ਹੁਣ ਗੱਲ ਕਰਾਂਗੇ ਅਸੀਂ ਵਿਮਨ ਇੰਪਾਵਰਮੈਂਟ ਦੀ, ਮਹਿਲਾ ਸਸ਼ਕਤੀਕਰਨ। ਬਹੁਤ ਵੱਡੇ ਪੱਧਰ ਦੇ ਉੱਤੇ ਪੂਰੇ ਦੇਸ਼ ਭਰ ਦੇ ਵਿੱਚ ਅਸੀਂ ਸਾਰਿਆਂ ਨੇ ਰਲ ਕੇ ਮਨਾਇਆ। ਵੱਡੇ ਵੱਡੇ ਦਾਅਵੇ ਵਾਅਦੇ ਕੀਤੇ ਗਏ ਮਹਿਲਾ ਸਸ਼ਕਤੀਕਰਨ ਦੇ। ਤੇ ਤੁਹਾਡੇ ਸਾਰਿਆਂ ਤੋਂ ਹੀ ਇੱਕ ਚੀਜ਼ ਮੈਂ ਪੁੱਛਣਾ ਚਾਹਾਂਗੀ, ਕੀ ਔਰਤ ਅੱਜ ਆਜ਼ਾਦ ਹੈ? ਜਦੋਂ ਅਸੀਂ ਗੱਲ ਕਰਦੇ ਹਾਂ ਸਾਡੇ ਕਾਨੂੰਨ ਦੀ, ਜਦੋਂ ਅਸੀਂ ਗੱਲ ਕਰਦੇ ਹਾਂ ਸਾਡੇ ਸਮਾਜ ਦੀ ਮੌਜੂਦਾ ਸਥਿਤੀ ਦੀ, ਸਮਾਜ ਨੇ, ਕਾਨੂੰਨ ਨੇ ਬਹੁਤ ਹੱਦ ਤੱਕ ਉਹ ਹੱਕ ਔਰਤਾਂ ਨੂੰ ਦੇ ਦਿੱਤੇ ਕਿ ਉਹਨਾਂ ਨੂੰ ਸੁਤੰਤਰ ਕਰ ਦਿੱਤਾ। ਪਰ ਔਰਤ ਅੱਜ ਕਿੱਥੇ ਗੁਲਾਮ ਹੈ? ਅੰਦਰੂਨੀ ਤੌਰ ਤੇ ਅੱਜ ਵੀ ਔਰਤ ਗੁਲਾਮ ਹੈ। ਤੇ ਉਸਦੀ ਗੁਲਾਮੀ ਦੇ ਵਿੱਚ ਉਸਦੇ ਪੈਰਾਂ ਦੇ ਵਿੱਚ ਕਿਹੜੀਆਂ ਬੇੜੀਆਂ ਨੇ? ਉਸਦੀ ਗੁਲਾਮੀ ਦੀਆਂ ਬੇੜੀਆਂ ਉਸਦੇ ਪੈਰਾਂ ਦੇ ਵਿੱਚ ਨੇ ਕਿਤੇ ਨਾ ਕਿਤੇ। ਜਿੱਥੇ ਇੱਕ ਐਗਜ਼ਾਮਪਲ ਦੇਣਾ ਚਾਹਾਂਗੀ, ਸਾਡੀਆਂ ਬਹੁਤ ਸਾਰੀਆਂ ਔਰਤਾਂ ਰਾਜਨੀਤਿਕ ਖੇਤਰ ਦੇ ਵਿੱਚ, ਧਾਰਮਿਕ ਖੇਤਰ ਦੇ ਵਿੱਚ ਤੇ ਨਾਲ ਦੀ ਨਾਲ ਮੈਂ ਜਦੋਂ ਗੱਲ ਕਰਦੀ ਹਾਂ ਹਰ ਇੱਕ ਖੇਤਰ ਦੇ ਵਿੱਚ ਵੱਡੀਆਂ ਵੱਡੀਆਂ ਮੱਲਾਂ ਮਾਰ ਰਹੀਆਂ ਨੇ। ਪਰ ਖਾਸ ਤੌਰ ਤੇ ਬਹੁਤ ਸਾਰੀਆਂ ਡਾਕਟਰਸ ਮਹਿਲਾਵਾਂ ਨੂੰ ਮੈਂ ਜਾਣਦੀ ਹਾਂ, ਬਹੁਤ ਸਾਰੀਆਂ ਰਾਜਨੀਤਿਕ ਮਹਿਲਾਵਾਂ ਨੂੰ ਮੈਂ ਜਾਣਦੀ ਹਾਂ, ਚਾਹੇ ਉਹ ਐਮਸੀ ਲੈਵਲ ਤੇ ਹੋਣ, ਚਾਹੇ ਉਹ ਕੈਬਨਿਟ ਰੈਂਕ ਤੇ ਹੋਣ। ਕਹਿਣ ਨੂੰ ਉਹ ਕੈਬਨਿਟ ਰੈਂਕ ਤੇ ਨੇ, ਕਹਿਣ ਨੂੰ ਉਹ ਐਮਸੀ ਨੇ, ਪਰ ਉਹਨਾਂ ਸਾਰਿਆਂ ਨੂੰ ਚਲਾ ਕੌਣ ਰਿਹਾ? ਕਿਤੇ ਨਾ ਕਿਤੇ ਪਿਤਾ, ਪਤੀ, ਭਰਾ। ਸ਼ਾਲੂ, ਤੁਹਾਡੇ ਸਾਹਮਣੇ ਵੀ, ਕਿਉਂਕਿ ਤੁਸੀਂ ਕੈਬਨਿਟ ਕਵਰ ਕਰਦੇ ਹੋ, ਬਹੁਤ ਸਾਰੀਆਂ ਮਹਿਲਾਵਾਂ ਤੁਹਾਡੇ ਅੱਗੇ ਅਜਿਹੀਆਂ ਹੋਣਗੀਆਂ। ਤੇ ਖਾਸ ਤੌਰ ਤੇ ਜਦੋਂ ਮੈਂ ਮੋਹਾਲੀ ਦੀ ਗੱਲ ਕਰਦੀ ਹਾਂ ਨਾ, ਤੇ ਮੋਹਾਲੀ ਦੇ ਵਿੱਚ ਤਾਂ ਅਣਗਿਣਤ ਐਸੀਆਂ ਰਾਜਨੀਤਿਕ ਮਹਿਲਾਵਾਂ ਨੇ ਜਿਹੜੀਆਂ ਐਮਸੀ ਆਪ ਨੇ, ਲੇਕਿਨ ਉਹਨਾਂ ਦੇ ਉਸ ਸੱਤਾ ਦਾ ਸੁੱਖ ਕੌਣ ਭੋਗ ਰਹੇ ਨੇ? ਸਾਡਾ ਪੁਰਸ਼ ਸਮਾਜ। ਕਾਨੂੰਨ ਨੇ, ਨਾਲ ਦੀ ਨਾਲ ਮੈਂ ਗੱਲ ਕਰਾਂ ਹਾਂ, ਸਰਕਾਰਾਂ ਨੇ ਸੁਤੰਤਰਤਾ ਦੇ ਦਿੱਤੀ ਔਰਤ ਨੂੰ, ਪਰ ਔਰਤ ਕਿਤੇ ਨਾ ਕਿਤੇ ਇੱਥੋਂ ਗੁਲਾਮ ਹੈ। ਤੇ ਗੁਲਾਮੀ ਜਦੋਂ ਤੱਕ ਔਰਤ ਛੱਡਦੀ ਨਹੀਂ, ਓਨੀ ਦੇਰ ਤੱਕ ਉਹ ਜਿਹੜੀ ਹੈਗੀ ਸੁਤੰਤਰ ਨਹੀਂ ਹੋ ਸਕਦੀ।